ਜਿੰਨੇ ਵੀ ਕਿਸਾਨ ਭਰਾ ਇਸ ਸਾਲ basmati ਲਾ ਰਹੇ ਹੈਗੇ ਆ, ਚਾਹੇ ਮੁੱਛਲ ਚੌਦਾਂ ਸੌ ਇੱਕ ਲਾ ਰਹੇ ਆ, ਚਾਹੇ ਪੂਸਾ basmati ਅਠਾਰਾਂ ਛਿਆਸੀ ਲਾ ਰਹੇ ਆ, ਉਹਨਾਂ ਦੇ ਲਈ ਵੀਡੀਓ ਖਾਸ ਹੈਗੀ ਆ। ਹੁਣ ਤੋਂ ਹੀ ਕਿਸਾਨ ਵੱਡੀਆਂ ਗਲਤੀਆਂ ਕਰ ਰਹੇ ਹੈਗੇ ਆ ਪਨੀਰੀ ਦੇ ਵਿੱਚ। ਜੇ ਤਾਂ ਤੁਸੀਂ ਪਨੀਰੀ ਬੀਜ ਲਈ ਹੈਗੀ ਆ ਤਾਂ ਵੀ ਤੁਹਾਡੇ ਲਈ ਵੀਡੀਓ ਕੰਮ ਦੀ ਹੈਗੀ ਹੈ, ਜੇ ਨਹੀਂ ਬੀਜੀ, ਹਲੇ ਬੀਜਣੀ ਇੱਕ ਦੋ ਦਿਨਾਂ ਨੂੰ, ਤਾਂ ਵੀ ਵੀਡੀਓ ਤੁਹਾਡੇ ਲਈ ਕੰਮ ਦੀ ਹੈਗੀ ਆ, ਕਿਉਂਕਿ ਪਨੀਰੀ ਤੋਂ ਹੀ ਜਿਹੜਾ ਝੋਨੇ ਦਾ ਕੰਮ ਸਟਾਰਟ ਹੋਣਾ ਹੈਗਾ। ਜੇ ਪਨੀਰੀ ਚੰਗੀ ਹੈਗੀ ਆ ਤਾਂ ਸਾਰਾ ਸਿਸਟਮ ਹੀ ਚੰਗਾ ਹੈਗਾ, ਹੈ ਨਾ। ਅਤੇ ਜਿਹੜੇ ਕਿਸਾਨ ਭਰਾਵਾਂ ਦੇ ਦੇਖੋ ਅੱਠ ਦਿਨ ਦੀਆਂ ਬਈ ਦਸ ਦਿਨ ਦੀਆਂ ਪਨੀਰੀਆਂ ਹੋ ਗਈਆਂ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਕਹਿਣ ਦਾ ਮਤਲਬ ਵੀ ਬਾਈ ਝੰਡੇ ਰੋਗ ਦਾ ਹਾਲੇ ਕੋਈ ਪਨੀਰੀ ਦੇ ਵਿੱਚ ਨਾਮੋ ਨਿਸ਼ਾਨ ਹੀ ਨਹੀਂ ਹੈਗਾ। ਅੱਠ ਦਿਨ ਅੱਠ ਦਿਨ ਦੀ ਆ, ਪਤਾ ਨਹੀਂ ਪਨੀਰੀ ਦਸ ਦਿਨ ਦੀ ਆ। ਅਤੇ ਮੈਨੂੰ ਹਰ ਰੋਜ਼ ਫੋਨ ਆਉਂਦੇ ਆ, ਬਾਈ ਫਲਾਨੀ ਦਵਾਈ ਕਰ ਲਈਏ, ਬਾਈ ਡਾਈਜਨ ਹੁਣੀ ਕਰ ਦਈਏ, ਬਾਈ ਮਥੈਲ ਹੁਣੀ ਕਰ ਦਈਏ। ਕੋਈ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਟੈਕਨੀਕਲ ਕੱਢ ਕੱਢ ਲਿਆਉਂਦੇ ਆ। ਉਹ ਟੈਕਨੀਕਲ ਦਾ ਨਾਮ ਲੈਂਦਾ ਜਿਹੜਾ ਕਿਤੇ ਲਵੇ ਲਾਉਣੇ ਨਾ ਮਿਲੇ, ਨਾ ਲੱਭੇ, ਨਾ ਥਿਆਵੇ। ਅਤੇ ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਇੱਥੇ, ਪਨੀਰੀ ਤੁਹਾਡੀ ਅੱਠ ਦਿਨ ਦੀ ਆ, ਦਸ ਦਿਨ ਦੀ ਆ, ਤੁਹਾਨੂੰ ਕੋਈ ਵੀ ਉਹਦੇ ਵਿੱਚ ਝੰਡੇ ਰੋਗ ਦਾ ਪਤਾ ਨਹੀਂ ਲੱਗਣਾ ਹੈਗਾ ਜਿੰਨਾ ਚਿਰ ਪਨੀਰੀ ਬਾਰਾਂ ਪੰਦਰਾਂ ਦਿਨ ਦੀ ਨਹੀਂ ਹੁੰਦੀ ਹੈਗੀ। ਅਤੇ ਤੁਸੀਂ ਨੇ ਟਰੀਟਮੈਂਟ ਵੀ ਵਧੀਆ ਕੀਤਾ, ਪਹਿਲਾਂ ਥਾਈਪੋਨੇਟ ਮਿਥਾਇਲ ਲਾ ਲਿਆ ਜਾਂ ਆਪਣਾ ਤੁਸੀਂ ਨੇ ਕਾਰਬਨੇਜਮ ਲਾ ਲਿਆ ਜਾਂ ਬਾਰਾਂ ਤਰੇਹਠ ਲਾ ਲਿਆ, ਹੈ ਨਾ, ਪਨੀਰੀ ਵਧੀਆ ਜਰਮੀਨੇਸ਼ਨ ਲੈ ਗਈ। ਤੁਸੀਂ ਪਾਣੀ ਜਿਹੜਾ ਦੂਜੇ ਦਿਨ ਤੀਜੇ ਦਿਨ ਪਾਣੀ ਲਾ ਰਹੇ ਹੋ, ਚੰਗਾ ਜਰਮੀਨੇਸ਼ਨ ਹੋ ਗਿਆ, ਪਨੀਰੀ ਹੌਲੀ ਹੌਲੀ ਵਧੀਆ ਗਰੋਥ ਕਰਨ ਲੱਗ ਗਈ। ਜਿਹੜੀ ਦਸਵੇਂ ਬਾਰ੍ਹਵੇਂ ਦਿਨ ਉਹਦੇ ਵਿੱਚ ਨਾਈਟ੍ਰੋਜਨ ਯੂਰੀਆ ਖਾਦ ਦੇਣੀ ਹੈ, ਉਹ ਸਮੇਂ ਦੇ ਨਾਲ ਦੇ ਲਓ, ਹੈ ਨਾ। ਅਤੇ ਵਿੱਚ ਕਿਸਾਨ ਭਰਾ ਡਰਦੇ ਬਹੁਤ ਹੈ ਵੀ ਬਾਈ ਝੰਡਾ ਰੋਗ ਆ ਗਿਆ ਹੈ, ਆ ਗਿਆ। ਝੰਡੇ ਰੋਗ ਨਾਲ ਬਾਈ ਕੁਛ ਨਹੀਂ ਹੁੰਦਾ। ਜਿੰਨਾ ਕਿ ਇਹਨੇ ਦੇਖੋ ਝਾੜ ਦੇਣਾ ਹੈਗਾ, ਇਹਨੇ ਉਨੇ ਹੀ ਝਾੜ ਦੇਣਾ ਹੈਗਾ, ਚਾਹੇ ਤੁਹਾਡੇ ਝੰਡਾ ਰੋਗ ਵੱਧ ਆ ਗਿਆ, ਚਾਹੇ ਤੁਹਾਡੇ ਘੱਟ ਆ ਗਿਆ। ਕੋਈ ਝੰਡੇ ਰੋਗ ਨਾਲ ਇਹ ਨਹੀਂ ਹੈਗਾ ਵੀ ਬਾਈ ਤੁਹਾਡੇ ਪੱਲੇ ਕੁਛ ਨਹੀਂ ਪੈਣਾ। ਮੈਨੂੰ ਮੈਂ ਅਠਾਰਾਂ ਛਿਆਸੀ ਵੀ ਵਰਤ ਲਈ, ਉਹਦੇ ਵਿੱਚ ਵੀ ਕਾਫੀ ਝੰਡਾ ਰੋਗ ਦੇਖ ਲਿਆ। ਮੈਂ ਮੁੱਛਲ ਚੌ ਇੱਕ ਲਾ ਕੇ ਦੇਖ ਲਈ, ਉਹਦੇ ਵਿੱਚ ਵੀ ਝੰਡਾ ਰੋਗ ਆਉਂਦਾ। ਇਸ ਸਾਲ ਵੀ ਮੈਂ ਮੁੱਛਲ ਚੌ ਇੱਕ ਦੇ ਚਾਰ ਕਿੱਲੇ ਲਾ ਰਿਹਾ, ਪਰ ਆਪਾਂ ਕਿਤੇ ਝੰਡੇ ਰੋਗ ਤੋਂ ਘਬਰਾਏ ਨਹੀਂ ਹੈਗੇ। ਮੈਂ ਇੱਕ ਬੇਨਤੀ ਕਰਦਾ ਤੁਹਾਨੂੰ ਹੱਥ ਜੋੜ ਕੇ, ਦੇਖੋ ਝੰਡੇ ਰੋਗ ਨੂੰ ਸਾਈਡ 'ਤੇ ਛੱਡ ਦਿਓ, ਕਿਉਂਕਿ ਇਹਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਜੇ ਇਹ ਆ ਵੀ ਗਿਆ, ਆਪਾਂ ਕੀ ਰੋਕ ਲਾਂਗੇ? ਜਿੰਨਾ ਚਿਰ ਆਪਣੇ ਬਾਈ ਦੇਖ ਆਉਂਦਾ ਨਹੀਂ ਹੈਗਾ, ਕੋਈ ਵੀ ਸਪਰੇਅ ਕਰਨ ਦਾ ਫੈਸਲਾ ਨਾ ਲਓ। ਤੁਸੀਂ ਪਨੀਰੀ ਦੀ ਜੱਖਣਾ ਨਾ ਵੱਢੋ, ਪਨੀਰੀ ਦੇ ਵਿੱਚ ਤੱਤਾਂ ਵਾਲੀਆਂ ਸਪਰੇਆਂ ਕਰ ਲਓ। ਜੇ ਪਨੀਰੀ ਮਾੜੀ ਮੋਟੀ ਲੱਗਦੀ ਵੀ ਤੁਹਾਨੂੰ ਰੇਤੇ ਨਾਲ ਮੱਚਦੀ ਹੈਗੀ, ਆਲੇ ਦੁਆਲੇ ਉਹਦੇ ਪਾਣੀ ਖੜ੍ਹਾ ਕਰ ਲਓ, ਜਾਂ ਸਵੇਰੇ ਜਾਂ ਸ਼ਾਮ ਨੂੰ ਠੰਡਾ ਪਾਣੀ ਤੁਸੀਂ ਦੋ ਢੋਲੀਆਂ ਤਿੰਨ ਢੋਲੀਆਂ ਉਹਦੇ ਵਿੱਚ ਮਾਰੋ, ਠੀਕ ਆ। ਦੇਖੋ ਪਨੀਰ ਦੇ ਵਿੱਚ ਵੀ ਜਰਮੀਨੇਸ਼ਨ ਵਧੀਆ ਹੋ ਗਿਆ।
ਜੀ ਇਹਨਾਂ ਚੀਜ਼ਾਂ ਦੇ ਵੱਲ ਗੌਰ ਕਰੋ। ਪਹਿਲੀ ਤੁਸੀਂ ਝੰਡਾ ਰੋਗ ਝੰਡਾ ਰੋਗ ਕਰਨ ਲੱਗ ਜਾਂਦੇ ਹੋ। ਮੈਂ ਕਾਫੀ ਕਿਸਾਨ ਭਰਾ ਕਹਿੰਦੇ ਬਈ, ਇੱਕ ਕਿਸਾਨ ਦਾ ਫੋਨ ਆਇਆ, ਕਹਿੰਦਾ ਵੀ ਦਸ ਦਿਨ ਦੀ ਪਨੀਰੀ ਸੀਗੀ ਬਾਈ, ਦੋ ਸਪਰੇਆਂ ਤਾਂ ਕਰਤੀਆਂ ਝੰਡੇ ਰੋਗ ਦੀਆਂ, ਹੋਰ ਕਹਿ ਕਰਨੀਆਂ ਪੈਣਗੀਆਂ। ਮੈਂ ਕਿਹਾ ਝੰਡਾ ਰੋਗ ਹੈਗਾ? ਕਹਿੰਦਾ ਨਾ। ਫਿਰ ਕਿਉਂ ਖਰਚਾ ਕਰਦੇ ਹੋ? ਜਿਹੜੀ ਚੀਜ਼ ਆਪਾਂ ਨੂੰ ਨਜ਼ਰ ਹੀ ਨਹੀਂ ਆ ਰਹੀ, ਫਿਰ ਉਹਦੇ ਉੱਪਰ ਆਪਾਂ ਸਪਰੇਹਾਂ ਕਰਕੇ ਆਪਾਂ ਕਿੱਡਾ ਕੁ ਵੱਡਾ ਤੀਰ ਮਾਰ ਲਾਂਗੇ। ਮੈਂ ਅੱਜ ਵੀਡੀਓ ਇਹ ਮੈਂ ਐਮਰਜੈਂਸੀ ਹੁਣ ਵੀਡੀਓ ਬਣਾ ਰਿਹਾ ਹੈਗਾ ਅੱਜ ਦੀ, ਅਤੇ ਮੈਨੂੰ ਕੱਲ੍ਹ ਵੀ ਅੱਜ ਵੀ ਇੰਨੇ ਫੋਨ ਆਏ ਹੈਗੇ ਆ ਵੀ ਬਾਈ ਸਾਡੇ ਝੰਡਾ ਰੋਗ ਹੈ ਤਾਂ ਹੈ ਨਹੀਂ, ਅਸੀਂ ਕਰ ਲਈਏ। ਮੈਂ ਕਹਿੰਦਾ ਜਿੰਨਾ ਚਿਰ ਤੁਹਾਨੂੰ ਪਨੀਰ ਦੇ ਵਿੱਚ ਇੱਕ ਦੋ ਡਾਲ ਝੰਡੇ ਰੋਗ ਦੇ ਨਹੀਂ ਦਿਖਦੇ, ਸਪਰੇਅ ਕਰਨ ਦਾ ਫੈਸਲਾ ਨਾ ਲਓ, ਕਿਉਂਕਿ ਜੇ ਤੁਹਾਨੂੰ ਲੱਗਦਾ ਵੀ ਪਨੀਰੀ ਦੇ ਵਿੱਚ ਮਾੜੇ ਮੋਟੇ ਝੰਡੇ ਪੱਤੇ ਉੱਪਰ ਉੱਠਦੇ ਆ, ਡਾਲ ਉੱਪਰ ਉੱਠਦਾ ਹੈਗਾ, ਫਿਰ ਤੁਸੀਂ ਸਪਰੇਅ ਕਰਨ ਦੇ ਬਾਰੇ ਸੋਚ ਲਿਓ। ਕੋਈ ਹੁਣ ਡੀਜ਼ਲ ਪਾਊਗਾ, ਕੋਈ ਫਟਕੜੀ ਪਾਊਗਾ, ਕੋਈ ਕੁਛ ਪਾਊਗਾ, ਪਤਾ ਹੀ ਨਹੀਂ ਕਿੱਥੋਂ ਚੱਕ ਚੱਕ ਕੇ ਚੀਜ਼ਾਂ ਪਾਉਂਦੇ ਆ। ਕਿਉਂਕਿ ਮੈਂ ਕਹਿੰਦਾ ਵੀ ਫਸਲ ਵੀ ਮਨੁੱਖ ਵਰਗੀ ਹੈਗੀ ਹੈ। ਜੇ ਮਨੁੱਖ ਨੂੰ ਕੋਈ ਬਿਮਾਰੀ ਹੁੰਦੀ ਹੈਗੀ ਆ, ਉਹ ਮੈਡੀਸਨ ਲੈ ਕੇ ਹੀ ਠੀਕ ਹੋਊਗਾ, ਨਾ ਕਿ ਮਿੱਟੀ ਦੇ ਡਲੇ ਖਾ ਕੇ ਤਾਂ ਲੋਟ ਹੁੰਦਾ। ਕਹਿਣ ਦਾ ਮਤਲਬ ਇਹ ਹੈਗਾ ਵੀ ਦੇਸੀ ਚੀਜ਼ਾਂ ਵਰਤੋ, ਕਿਸੇ ਹਿਸਾਬ ਦੇ ਨਾਲ ਵਰਤੋ, ਪਰ ਝੰਡੇ ਰੋਗ ਦੇ ਉੱਪਰ ਕੋਈ ਵੀ ਆਪਦੇ ਵੱਲੋਂ ਕਰੋਪ ਪ੍ਰੈਕਟਿਸ ਨਾ ਹੀ ਕਰੋ ਤਾਂ ਚੰਗਾ। ਮੈਂ ਵਿੱਚ ਕਿਸਾਨ ਭਰਾ ਇਹ ਵੀ ਦੇਖੇ ਹੈਗਾ, ਜਿਹੜੇ ਝੰਡੇ ਕੇਰਾਂ ਟਰੀਟਮੈਂਟ ਕਰ ਲੈਂਦੇ ਆ, ਝੰਡੇ ਰੋਗ ਵਾਲੀ ਦਵਾਈ ਨਹੀਂ ਕਰਦੇ ਪਨੀਰੀ 'ਚ, ਠੀਕ ਹੈ। ਪਨੀਰੀ ਪੱਟਣ ਟਾਈਮ ਵਧੀਆ ਟਰੀਟਮੈਂਟ ਕਰਕੇ ਤੁਸੀਂ ਜਿੱਦੇ ਪਨੀਰੀ ਪੱਟ ਰਹੇ ਹੋ, ਇੱਕ ਦਿਨ ਪਹਿਲਾਂ ਥਾਈਪਰੋਨ ਮਿਥਾਇਲ ਦਾ ਜਾਂ ਕਾਰਬਨਜਮ ਦਾ ਤੁਸੀਂ ਟਰੀਟਮੈਂਟ ਕਰਕੇ ਪਨੀਰੀ ਦੀਆਂ ਜੜ੍ਹਾਂ ਦੇ ਉੱਪਰ ਦਵਾਈ ਲਾ ਕੇ ਤੁਸੀਂ ਪਨੀਰੀ ਮੰਨ ਲਾ ਜਦੋਂ ਅੱਗੇ ਟਰਾਂਸਪਲਾਂਟ ਕਰਦੇ ਹੋ, ਉਦੋਂ ਤੁਸੀਂ ਉਹ ਤਰੀਕਾ ਵਰਤ ਲਓ। ਅਤੇ ਝੰਡਾ ਰੋਗ ਦਾ ਹੱਲ, ਰੋਕਥਾਮ ਕਿਵੇਂ ਕਰਨੀ, ਉਹਦੀ ਲੌਂਗ ਵੀਡੀਓ ਦੇਵਾਂਗੇ ਆਪਾਂ ਵੀ ਸੁਡੋਮੋਨਾਸ ਜਿਹੜਾ ਫਸ ਰਕਸ਼ਤ ਹੈਗਾ, ਉਹਦਾ ਗੁੜ ਦੇ ਨਾਲ ਮਲਟੀਪਲਾਈ ਕਰਕੇ ਵਧੀਆ ਰਿਜ਼ਲਟ ਪਿਛਲੇ ਸਾਲ ਵੀ ਆਏ ਆ, ਅਤੇ ਤੁਹਾਨੂੰ ਉਹਦਾ ਚੰਗਾ ਤਜਰਬਾ ਦੱਸਾਂਗੇ। ਐਵੇਂ ਹਫੜਾ ਦਫੜੀ ਨਾ ਕਰੋ, ਨੁਕਸਾਨ ਜ਼ਿਆਦਾ ਕਰਾ ਲਓਗੇ। ਅਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮੈਂ ਵਾਰੀ ਵਾਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਇਸ ਟੋਪਿਕ 'ਤੇ ਪੰਜ ਮਿੰਟ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਆ, ਅਤੇ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸਾਨ ਜਿਹੜੇ ਨੁਕਸਾਨ ਕਰਾ ਰਹੇ ਆ ਨੁਕਸਾਨ ਤੋਂ ਬਚ ਜਾਣ। ਧੰਨਵਾਦ।